ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤੇ ਭਾਰਤੀ ਕਿਸਾਨ ਜਥੇਬੰਦੀ ਅਗਰਾਹਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਮੋਟਰਸਾਈਕਲ ਮਾਰਚ ਕੱਢ ਰਹੇ ਹਾਂ। ਸਰਕਾਰੀ ਮੰਡੀ ਖਤਮ ਕਰਨੀ ਹੈ, ਸਰਕਾਰੀ ਖਰੀਦ ਖਤਮ ਕਰਨੀ ਹੈ। ਇਸ ਕਰਕੇ ਜਿਹੜੇ ਆ ਸੈਲੋ ਬਣੇ ਨੇ, ਇਹਨਾਂ ਨੂੰ ਸਬ ਯਾਰਡਾਂ ਦੇ ਵਿੱਚ ਦਿਨ ਦੀ ਮੰਡੀਆਂ 'ਚ ਤਬਦੀਲ ਕਰਨਾ ਹੈ, ਜਿਹਦਾ ਮਤਲਬ ਸਰਕਾਰੀ ਮੰਡੀ ਖਤਮ ਕਰਕੇ, ਸਰਕਾਰੀ ਖਰੀਦ ਖਤਮ ਕਰਕੇ ਸਾਡੀਆਂ ਜਿਹੜੀਆਂ ਫਸਲਾਂ ਨੂੰ ਪ੍ਰਾਈਵੇਟਾਂ ਨੂੰ ਕੌਡੀਆਂ ਦੇ ਭਾਅ ਲਟਾਉਣਾ ਹੈ। ਇਸ ਕਰਕੇ ਇਹ ਸਾਡੀ ਕਿਸਾਨੀ ਉੱਤੇ ਬਹੁਤ ਵੱਡਾ ਤੇ ਮਾਰੂ ਹਮਲਾ ਹੈ, ਜਿਹਨੇ ਦੀ ਸਾਡੀ ਕਿਸਾਨੀ ਦਾ ਸਾਹ ਘੁੱਟਣ ਵਾਲਾ ਹਮਲਾ ਹੈ, ਜਿਹਦੇ ਨਾਲ ਨਾ ਸਿਰਫ ਕਿਸਾਨੀ ਮਜ਼ਦੂਰਾਂ ਦੇ ਉੱਤੇ ਅਸਰ ਪੈਣਾ ਹੈ ਤੇ ਸਾਰੇ ਤਬਕਿਆਂ ਦੇ ਉੱਤੇ ਇਸ ਗੱਲ ਦਾ ਅਸਰ ਪੈਣਾ। ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤੇ ਭਾਰਤੀ ਕਿਸਾਨ ਜਥੇਬੰਦੀ ਅਗਰਾਹਾਂ ਵੱਲੋਂ ਸਾਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਮੋਟਰਸਾਈਕਲ ਮਾਰਚ ਕੱਢ ਰਹੇ ਹਾਂ, ਕਿਉਂਕਿ ਜੋ ਦੋ ਫੋਰਮਾਂ ਦੇ ਮੋਰਚੇ ਚੱਲ ਰਹੇ ਨੇ, ਇੱਕ ਸ਼ੰਭੂ ਬਾਰਡਰ ਦੇ ਉੱਤੇ ਤੇ ਇੱਕ ਖਨੌਰੀ ਬਾਰਡਰ ਦੇ ਉੱਤੇ, ਉਹਨਾਂ ਨੂੰ ਲਗਾਤਾਰ ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਨੇ। ਡੱਲੇਵਾਲ ਸਾਹਿਬ ਨੇ ਮਰਨ ਵਰਤ ਵੀ ਰੱਖਿਆ ਹੋਇਆ ਹੈ, ਪਰ ਸਰਕਾਰ ਆ ਜਿਹੜੀ ਉਹ ਟਸ ਤੋਂ ਮਸ ਨਹੀਂ ਹੋ ਰਹੀ। ਇਸ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਅਸੀਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਜਿਹੜਾ ਡੱਲੇਵਾਲ ਸਾਹਿਬ ਹੋਰਾਂ ਦੇ ਫੋਰਮ ਨੇ ਸੱਦਾ ਦਿੱਤਾ ਕਿ ਅੱਜ ਰੇਲ ਗੱਡੀਆਂ ਦਾ ਚੱਕਾ ਜਾਮ ਕਰਨਾ ਹੈ, ਪਰ ਅਸੀਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਮੋਟਰਸਾਈਕਲ ਮਾਰਚ ਕੱਢ ਰਹੇ ਹਾਂ ਤੇ ਨਾਲ ਹੀ ਅਸੀਂ ਜਿਹੜਾ ਖੇਤੀ ਕਾਨੂੰਨਾਂ ਦਾ ਖਰੜਾ ਹੈ, ਕੇਂਦਰ ਦੀ ਮੋਦੀ ਸਰਕਾਰ ਨੇ ਭੇਜਿਆ ਰਾਜ ਸਰਕਾਰਾਂ ਨੂੰ ਕਿ ਇਹ ਖਰੜਾ ਲਾਗੂ ਕਰੋ। ਉਹ ਖਰੜਾ ਕੀ ਹੈ? ਉਹ ਖਰੜਾ ਬਿਲਕੁਲ ਉਹ ਕਾਨੂੰਨ ਨੇ ਜਿਹੜੇ ਕਾਨੂੰਨਾਂ ਨੂੰ ਅਸੀਂ ਤਿੰਨ ਸੌ ਅੱਸੀ ਦਿਨ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ ਰੱਦ ਕਰਵਾ ਕੇ ਆਏ ਸੀ। ਉਹਨਾਂ ਕਾਨੂੰਨਾਂ ਦੀਆਂ ਹੂ ਬਹੂ ਸਾਰੀਆਂ ਮੱਦਾਂ ਉਸੇ ਤਰ੍ਹਾਂ ਉਸ ਖਰੜੇ ਵਿੱਚ ਨੇ ਕਿ ਸਰਕਾਰੀ ਮੰਡੀ ਖਤਮ ਕਰਨੀ ਹੈ, ਸਰਕਾਰੀ ਖਰੀਦ ਖਤਮ ਕਰਨੀ ਹੈ। ਇਸ ਕਰਕੇ ਜਿਹੜੇ ਆ ਸਾਈਲੋ ਬਣੇ ਨੇ, ਇਹਨਾਂ ਨੂੰ ਸਬ ਯਾਰਡਾਂ ਦੇ ਵਿੱਚ ਦਿਨ ਦੀ ਮੰਡੀਆਂ 'ਚ ਤਬਦੀਲ ਕਰਨਾ ਹੈ, ਜਿਹਦਾ ਮਤਲਬ ਸਰਕਾਰੀ ਮੰਡੀ ਖਤਮ ਕਰਕੇ, ਸਰਕਾਰੀ ਖਰੀਦ ਖਤਮ ਕਰਕੇ ਸਾਡੀਆਂ ਜਿਹੜੀਆਂ ਫਸਲਾਂ ਨੂੰ ਪ੍ਰਾਈਵੇਟਾਂ ਨੂੰ ਕੌਡੀਆਂ ਦੇ ਭਾਅ ਲਟਾਉਣਾ। ਇਸ ਕਰਕੇ ਇਹ ਸਾਡੀ ਕਿਸਾਨੀ ਉੱਤੇ ਬਹੁਤ ਵੱਡਾ ਤੇ ਮਾਰੂ ਹਮਲਾ ਹੈ, ਜਿਹਨੇ ਦੀ ਸਾਡੀ ਕਿਸਾਨੀ ਦਾ ਸਾਹ ਘੁੱਟਣ ਵਾਲਾ ਹਮਲਾ ਹੈ, ਜਿਹਦੇ ਨਾਲ ਨਾ ਸਿਰਫ ਕਿਸਾਨੀ ਮਜ਼ਦੂਰਾਂ ਦੇ ਉੱਤੇ ਅਸਰ ਪੈਣਾ ਹੈ ਤੇ ਸਾਰੇ ਤਬਕਿਆਂ ਦੇ ਉੱਤੇ ਇਸ ਗੱਲ ਦਾ ਅਸਰ ਪੈਣਾ ਹੈ। ਇਹ ਉਹੀ ਖੇਤੀ ਕਾਨੂੰਨ ਨੇ। ਇਸ ਕਰਕੇ ਇਹ ਖੇਤੀ ਕਾਨੂੰਨ ਫਿਰ ਸਾਨੂੰ ਜ਼ਮੀਨਾਂ ਚੋਂ ਕੱਢਣਗੇ, ਇੱਥੇ ਕੰਪਨੀਆਂ ਦਾ ਦਾਖਲਾ ਬਣਾ ਕੇ ਇੱਥੇ ਜਾਣੀ ਦੀ ਫਾਰਮ ਖੋਲ੍ਹਣ ਦੀ ਨੀਤੀ ਹੈ ਕਿ ਵੱਡੀਆਂ ਫਾਰਮਾਂ ਉੱਥੇ ਖੋਲ੍ਹਣ, ਜਿਹਦਾ ਕਰਕੇ ਆ ਭਾਰਤ ਮਾਲਾ ਪ੍ਰੋਜੈਕਟ ਵੀ ਨਿਕਲਿਆ। ਇਸੇ ਕਰਕੇ ਅਸੀਂ ਮੰਗ ਕਰਦੇ ਹਾਂ, ਅੱਜ ਦਾ ਮੋਟਰਸਾਈਕਲ ਮਾਰਚ ਕੱਢ ਕੇ ਤੇ ਆਉਣ ਵਾਲੇ ਸਮੇਂ 'ਚ ਵੀ ਸੱਦੇ ਹੈ ਕਿ ਪੰਜਾਬ ਸਰਕਾਰ ਖੇਤੀ ਕਾਨੂੰਨ ਦਾ ਖਰੜਾ ਉਹ ਜਾਣੀ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹਨੂੰ ਰੱਦ ਕਰੇ, ਇਸ ਨੂੰ ਵਾਪਸ ਲਵੇ। ਇਹ ਸਾਡੇ ਅਸੀਂ ਪੰਜਾਬ ਦੇ ਲੋਕਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਸਭ ਨੂੰ ਸੱਦਾ ਦਿੰਦੇ ਹਾਂ ਕਿ ਇਸ ਖਰੜੇ ਨੂੰ ਰੱਦ ਕਰਾਉਣ ਵਾਸਤੇ ਆਓ ਡਟੋ ਸੰਘਰਸ਼ ਦੇ ਮੈਦਾਨ ਦੇ ਵਿੱਚ ਤੇ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ ਆਓ ਮੈਦਾਨ ਦੇ ਵਿੱਚ ਅਸੀਂ ਪਿੰਡ ਪਿੰਡ ਹੋਕਾ ਦੇਣ ਚੱਲੇ ਹਾਂ।
ਕਿੰਨੇ ਪਿੰਡਾਂ ਦੇ ਵਿੱਚ ਜਾ ਰਹੇ?
ਅੱਜ ਅਸੀਂ ਇੱਥੋਂ ਸੰਘੇ ਵਾਲਾ ਤੋਂ, ਫਤੂਹੀ ਵਾਲਾ ਤੋਂ ਇਹ ਮੋਟਰਸਾਈਕਲ ਮਾਰਚ ਸ਼ੁਰੂ ਕਰਕੇ ਹੁਣ ਮਾਰਚ ਸ਼ੁਰੂ ਦੀ ਤਿਆਰੀ ਹੈ। ਲਿਖੜੀ, ਗੱਗੜ, ਬਾਦਲ, ਮਾਨਾ, ਲਾਲਬਾਈ, ਚੰਨੂ, ਚੰਨੂ ਤੋਂ ਬਾਅਦ ਖੁੱਡੀਆਂ, ਲੰਬੀ ਹੋ ਕੇ ਪੰਜਾਬਾ, ਜਿੰਦੀ ਸਿੱਖ ਵਾਲਾ, ਕੱਖਾਂ ਵਾਲੀ, ਰੋੜਾਂ ਵਾਲੀ, ਰੋੜਾਂ ਵਾਲੇ ਤੋਂ ਭੀਟੀ ਵਾਲਾ, ਭੁੱਲਰ ਵਾਲਾ, ਭੁੱਲਰ ਵਾਲੇ ਤੋਂ ਫੱਤਾ ਕੇਰਾ, ਫੱਤੇ ਕੇਰੇ ਤੋਂ ਬੜਖੇੜਾ, ਘੁਮਿਆਰਾ, ਲੋਹਾਰਾ ਤੇ ਕਿੱਲਿਆਂ ਵਾਲੀ ਆ ਕੇ ਇਹ ਸਮਾਪਤੀ ਹੋਊਗੀ ਇਸ ਮਾਰਚ ਦੀ। ਐ ਲੰਬੀ ਬਲਾਕ ਦੇ ਟੋਟਲ ਪਿੰਡਾਂ ਦੇ ਵਿੱਚੋਂ ਇਹ ਮਾਰਚ ਕੱਢਿਆ ਜਾਊਗਾ ਤੇ ਕਿਸਾਨਾਂ ਮਜ਼ਦੂਰਾਂ ਨੂੰ, ਸਾਰੇ ਲੋਕਾਂ ਨੂੰ ਸੱਦਾ ਦਿੱਤਾ ਜਾਊਗਾ ਕਿ ਆਹ ਜਿਹੜਾ ਝੋਨਾ ਨਹੀਂ ਵਿਕਿਆ, ਐਤਕੀ ਬਹੁਤ ਵੱਡੀ ਸੱਟ ਮਾਰਤੀ, ਇਹ ਉਹ ਖੇਤੀ ਕਾਨੂੰਨ ਲਾਗੂ ਕਰਦੇ ਨੇ। ਇਸ ਕਰਕੇ ਉਹ ਕਾਨੂੰਨ ਕਿਸੇ ਵੀ ਕੀਮਤ ਲਾਗੂ ਨਹੀਂ ਹੋਣ ਦੇਣੇ। ਇਹ ਸਾਡੇ ਲੋਕਾਂ ਨੂੰ ਸੱਦਾ ਕਿ ਮਾਰ ਦੇਣਗੇ ਸਾਡੀ ਕਿਸਾਨੀ ਨੂੰ, ਸਾਡੇ ਲੋਕਾਂ ਨੂੰ। ਇਹਨਾਂ ਨੂੰ ਪਛਾਣ ਤੱਕਣ ਵਾਸਤੇ ਆਓ ਸੰਘਰਸ਼ ਦੇ ਮੈਦਾਨ ਦੇ ਵਿੱਚ ਹੁਣ ਇਹਨਾਂ ਸਰਕਾਰਾਂ ਨੂੰ ਜਿਹੜਾ ਉਹ ਮੂੰਹ ਤੋੜ ਜਵਾਬ।